ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਕਿ ਮੇਰੇ ਸਾਰੇ ਭੈਣ ਭਰਾ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਪ੍ਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਅਹਿਮ ਤੇ ਜ਼ਰੂਰੀ ਵਿਚਾਰਾਂ ਕਰਨੀਆਂ ਨੇ। ਉਹ ਵਿਚਾਰ ਇਹ ਹੈ ਕਿ ਮੈਂ ਜੋਧਪੁਰ ਜੇਲ੍ਹ ਕੱਟੀ ਸੀ, ਪਿੱਛੇ ਜਿਹੇ ਮੈਂ ਵੀਡੀਓ ਪਾਈ ਸੀ ਕਿ ਅਕਸਰ ਹੀ ਜਿਹੜੇ ਮਾੜੇ ਬੰਦੇ ਦੇ ਨਾਲ ਧੱਕੇਸ਼ਾਹੀਆਂ ਹੁੰਦੀਆਂ ਵਾ, ਔਰ ਜਿਹੜਾ ਆ ਦੁਨੀਆ ਦਾ ਸਿਲਸਿਲਾ ਚੱਲਦਾ ਹੈ ਸਾਡੇ ਪੂਰਬਲੇ ਕਰਮਾਂ ਦੇ ਨਾਲ ਸੰਬੰਧਿਤ ਹੁੰਦਾ ਕਿ ਜਿੱਦਾਂ ਜਿੱਦਾਂ ਪਰਮਾਤਮਾ ਨੇ ਲਿਖਿਆ ਬੰਦਾ ਉੱਦਾਂ ਉੱਦਾਂ ਹੀ ਕਰਦਾ ਵਾ, ਉਹਦੇ ਹੁਕਮ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ। ਸੋ ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਦਾਸ ਨੇ ਬੜੇ ਚੰਗੇ ਕਰਮ ਕੀਤੇ ਨੇ, ਜਿਹਨੂੰ ਭਾਈ ਸਾਹਿਬ ਭਾਈ ਮੁਖਤਿਆਰ ਸਿੰਘ ਜੀ ਮੁਖੀ ਜਿਹੜੇ ਦਮਦਮੀ ਟਕਸਾਲ ਦੇ ਹੈ, ਜਿਨ੍ਹਾਂ ਨੇ ਬਹੁਤ ਹੀ ਵਿਦਿਆਰਥੀ ਬਣਾਏ, ਕਈਆਂ ਨੂੰ ਪਾਠੀ, ਗ੍ਰੰਥੀ, ਰਾਗੀ। ਔਰ ਮੈਂ ਕਹਿੰਦਾ ਕਿ ਜਿੰਨੀ ਨਿਮਰਤਾ ਉਹਨਾਂ ਦੇ ਵਿੱਚ ਆ, ਉਨੀ ਕਿਸੇ ਦੇ ਵਿੱਚ ਨਿਮਰਤਾ ਨਹੀਂ ਸੀ। ਮੈਂ ਵੀ ਛੋਟਾ ਜਿਹਾ ਉਹਨਾਂ ਦੇ ਕੋਲ ਹੀ ਰਿਹਾ, ਉਹਨਾਂ ਨੇ ਮੈਨੂੰ ਸੰਥਿਆ ਕਰਾਈ, ਮੈਂ ਪਾਠ ਸਿਖਾਇਆ। ਔਰ ਜੋ ਕਿਸਮਤ ਦੇ ਵਿੱਚ ਲਿਖਿਆ ਹੁੰਦਾ, ਪਤਾ ਨਹੀਂ ਕਿੱਥੇ ਜਾ ਕੇ ਬੰਦੇ ਨੇ ਕੀ ਕੰਮ ਕਰ ਦੇਣਾ, ਇਹ ਤੇ ਪਰਮਾਤਮਾ ਹੀ ਜਾਣਦਾ, ਬੰਦਾ ਤੇ ਜਾਣਦਾ ਨਹੀਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਉਹਨਾਂ ਦੀ ਤਸਵੀਰ ਵਿਖਾਵਾਂ। ਆਹ ਦੇਖਿਓ, ਆਹ ਉਹਨਾਂ ਦੀ ਤਸਵੀਰ ਹੈ। ਇਹ ਆ ਭਾਈ ਮੁਖਤਿਆਰ ਸਿੰਘ ਜੀ ਮੁਖੀ, ਔਰ ਬਹੁਤ ਹੀ ਸਤਿਕਾਰਯੋਗ ਨੇ ਮੇਰੇ ਮੇਰੇ ਉਸਤਾਦ ਜੀ ਆ, ਜਿਨ੍ਹਾਂ ਨੇ ਮੈਨੂੰ ਸੰਥਿਆ ਕਰਾਈ ਗੁਰੂ ਗ੍ਰੰਥ ਸਾਹਿਬ ਦੀ। ਔਰ ਇਸ ਟਾਈਮ ਬਾਹਰ ਅਮਰੀਕਾ ਦੇ ਵਿੱਚ ਆ। ਪਰਮਾਤਮਾ ਉਹਨਾਂ ਦੀ ਲੰਮੀ ਲੰਮੀ ਉਮਰ ਕਰੇ, ਚੜ੍ਹਦੀ ਕਲਾ ਵਿੱਚ ਰੱਖੇ, ਮਿਹਰ ਭਰਿਆ ਹੱਥ ਤੇ ਉਹਨਾਂ ਦੇ ਹੱਥ ਰੱਖੇ, ਔਰ ਇਸੇ ਤਰ੍ਹਾਂ ਉਹ ਕੌਮ ਦੀ ਤੇ ਪੰਥ ਦੀ ਸੇਵਾ ਕਰਦੇ ਰਹਿਣ। ਉਹਨਾਂ ਦੀ ਦਿੱਤੀ ਹੋਈ ਵਿੱਦਿਆ ਨੂੰ ਕਹਿੰਦੇ ਕਿ ਗੁਰੂ ਬਿਨਾਂ ਗਤ ਨਹੀਂ ਤੇ ਸ਼ਾਹ ਬਿਨਾਂ ਪਤ ਨਹੀਂ। ਇਹ ਆਮ ਪ੍ਰਚਲਿਤ ਗੱਲਾਂ ਵੀ ਆ ਔਰ ਹਕੀਕਤ ਹੈ ਕਿ ਗੁਰੂ ਤੋਂ ਬਿਨਾਂ ਗਤੀ ਨਹੀਂ ਹੁੰਦੀ, ਉਸਤਾਦ ਤੋਂ ਬਿਨਾਂ ਗਤੀ ਨਹੀਂ ਹੁੰਦੀ ਤੇ ਸ਼ਾਹ ਤੋਂ ਬਿਨਾਂ ਬੰਦੇ ਦੀ ਰਹਿ ਨਹੀਂ ਆਉਂਦੀ ਜਿੱਥੇ ਵੀ ਉਹ ਰਹਿੰਦਾ।
ਉਹਨਾਂ ਦੀ ਦਿੱਤੀ ਹੋਈ ਵਿੱਦਿਆ ਨੂੰ ਅੱਜ ਮੇਰੇ ਖਿਆਲ ਚਾਲੀ ਸਾਲ ਹੋ ਗਏ ਹਰਿਮੰਦਰ ਸਾਹਿਬ ਅਟੈਕ ਹੋਏ ਨੂੰ, ਚਾਲੀ ਸਾਲ ਤੇ ਪੈਂਤੀ ਕੁ ਸਾਲ ਸਾਡੇ ਜੋਧਪੁਰੀਆਂ ਨੂੰ ਧੱਕੇ ਖਾਂਦੇ ਨੂੰ ਹੋ ਗਏ ਆ। ਉਹਨਾਂ ਦੀ ਵਿੱਦਿਆ ਨੂੰ ਮੈਂ ਗਾਂਹ ਵੀ ਚਾਰ ਪੰਜ ਆਪਣੇ ਵਿਦਿਆਰਥੀ ਬਣਾਏ ਸੀ। ਹੁਣ ਮੈਂ ਇੱਕ ਧੰਨ ਧੰਨ ਬਾਬਾ ਸੰਗਤ ਸਿੰਘ ਦੇ ਨਾਂ ਦੀ ਇੱਕ ਸੁਸਾਇਟੀ ਬਣਾਈ ਆ। ਆ ਜੀ ਉਹਦਾ ਇਸ਼ਤਿਹਾਰ, ਧੰਨ ਧੰਨ ਬਾਬਾ ਸੰਗਤ ਸਿੰਘ ਜੀ ਸੇਵਾ ਸੁਸਾਇਟੀ ਸੁਖਮਨੀ ਸਾਹਿਬ ਜੀ। ਸਟਾਰਟਿੰਗ ਜਿਹੜੀ ਸੁਖਮਨੀ ਸਾਹਿਬ ਤੋਂ ਕਰ ਰਹੇ ਹਾਂ। ਹੁਣ ਜਿੱਦਾਂ ਕਿਸੇ ਕੋਲ ਪੈਸੇ ਹੁੰਦੇ ਆ, ਕੋਈ ਨਹੀਂ ਕਰਾ ਸਕਦਾ, ਉਹਨੂੰ ਆ ਨੰਬਰ ਵੀ ਦਿੱਤਾ ਚੁਰਾਸੀ ਤਿੰਨ ਇਕਹੱਤਰ ਇੱਕੀ ਨੌ ਛਿਹੱਤਰ। ਸੰਗਤਾਂ ਸੰਪਰਕ ਕਰਨ। ਮੇਰਾ ਲੜਕਾ ਵੀ ਗ੍ਰੰਥੀ ਸਿੰਘ ਦੀ ਯੋਗਤਾ ਰੱਖਦਾ, ਦਰਬਾਰ ਸਾਹਿਬ ਸੇਵਾਦਾਰ ਵੀ ਆ ਤੇ ਅਖੰਡ ਪਾਠੀ ਸਿੰਘ ਵੀ ਆ। ਅਸੀਂ ਇੱਕ ਸਕੀਮ ਸਕੀਮ ਬਣਾਈ ਆ ਕਿ ਹੋਵੇ ਨਾ ਅਸੀਂ ਰੋਜ਼ ਸ਼ਾਮ ਨੂੰ ਬੱਚਿਆਂ ਦੀ ਕਲਾਸ ਲਾਈ ਹੈ ਗੁਰਬਾਣੀ ਦੀ, ਇੱਕ ਘੰਟਾ ਰੋਜ਼ ਸੰਥਿਆ ਕਰਾਇਆ ਕਰਾਂਗੇ, ਜਿਹਦੇ ਨਾਲ ਅਖੰਡ ਪਾਠੀ ਸਿੰਘ ਤਿਆਰ ਹੋਣਗੇ ਤੇ ਇੱਕ ਨਸ਼ੇ ਤੋਂ ਬਚਣਗੇ, ਇੱਕ ਗੁਰੂ ਦੇ ਲੜ ਲੱਗਣਗੇ ਤੇ ਗੁਰਸਿੱਖੀ ਦੇ ਨਾਲ ਜੋੜਨ ਦਾ ਉਪਰਾਲਾ ਉਪਰਾਲਾ ਕਰ ਰਿਹਾ, ਸ਼ੁਰੂ ਕੀਤਾ। ਆਸ ਕਰਦਾ ਕਿ ਤੁਹਾਡੇ ਭੈਣ ਭਰਾਵਾਂ ਦਾ ਮੈਨੂੰ ਸਹਿਯੋਗ ਮਿਲੂਗਾ। ਔਰ ਮੇਰੇ ਉਸਤਾਦ ਸਾਹਿਬ ਵੀ ਬਾਹਰੋਂ ਆ ਰਹੇ ਨੇ। ਹੁਣ ਤੋਂ ਜਿੰਨੇ ਵੀ ਮੇਰੇ ਸੱਜਣ ਜਿਹੜੇ ਮੇਰੇ ਨਾਲ, ਜਿਨ੍ਹਾਂ ਦੇ ਨਾਲ ਮੈਂ ਰਿਹਾ, ਮੈਂ ਇਹ ਗੱਲ ਨਹੀਂ ਕਹਿ ਸਕਦਾ ਕਿ ਮੇਰੇ ਨਾਲ ਉਹ ਰਹੇ ਨੇ, ਮੈਂ ਉਹਨਾਂ ਦੇ ਨਾਲ ਰਿਹਾ। ਔਰ ਜੋ ਵੀ ਮੈਂ ਸਿੱਖਿਆ ਆਪਣੇ ਉਸਤਾਦ ਜੀ ਕੋਲੋਂ, ਉਹ ਅਗਾਂਹ ਮੈਂ ਹੁਣ ਛੋਟੇ ਬੱਚਿਆਂ ਨੂੰ ਵੰਡੂੰਗਾ, ਸਿਖਾਊਂਗਾ, ਪਾਠ ਸਿਖਾਊਂਗਾ। ਲੜੀਵਾਰ ਤੋਂ ਮੈਨੂੰ ਸੰਥਿਆ ਕਰਾਈ ਸੀ ਔਰ ਮੈਂ ਸਾਰੀ ਉਮਰ, ਸਾਰੀ ਜ਼ਿੰਦਗੀ ਆਪਣੇ ਉਸਤਾਦ ਜੀ ਦਾ ਰਿਣੀ ਰਹਾਂਗਾ, ਕਿਉਂਕਿ ਵਿੱਦਿਆ ਵੀ ਦੇਣੀ ਬਹੁਤ ਜਿਹੜਾ ਵੱਡਾ ਪੁੰਨ ਹੁੰਦਾ। ਮੇਰੇ ਉਸਤਾਦ ਜੀ ਦੱਸਦੇ ਹੁੰਦੇ ਸੀ ਕਿ ਇਨਸਾਨ ਦੀਆਂ ਦੋ ਔਲਾਦਾਂ ਹੁੰਦੀਆਂ, ਇੱਕ ਨਾਦੀ ਤੇ ਇੱਕ ਬੇਦੀ।
ਨਾਦੀ ਜਿਹਨੂੰ ਜਨਮ ਦਿੰਦਾ ਔਰ ਬੇਦੀ ਜਿਹਨੂੰ ਗਿਆਨ ਦਿੱਤਾ ਹੁੰਦਾ, ਜਿਹਨੂੰ ਸਿੱਖਿਆ ਦਿੱਤੀ ਹੁੰਦੀ ਆ। ਗੁਰੂ, ਮੈਂ ਸੰਗਤਾਂ ਕੋ ਆਸ ਕਰਦਾ, ਸੰਗਤਾਂ ਕੋ ਮੈਂ ਉਮੀਦ ਕਰਦਾ ਕਿ ਸੰਗਤ ਮੈਨੂੰ ਸਹਿਯੋਗ ਦਊਗੀ। ਮੈਂ ਅਕਾਲੀ ਦਲ ਦੇ ਵਿੱਚ ਵੀ ਸੇਵਾ ਕਰ ਰਿਹਾ। ਮੈਂ ਆਪਣੇ ਬੱਚੇ ਨੂੰ ਵੀ ਕਿਹਾ ਕਿ ਯਾਰ, ਸ਼ਾਮ ਨੂੰ ਇੱਕ ਘੰਟਾ ਕਲਾਸ ਲਾਇਆ ਕਰੋ, ਤਾਂ ਕਿ ਸਾਡਾ ਆਇਆ ਹੋਇਆ ਇਸ ਦੁਨੀਆ 'ਚ ਜਨਮ ਜਿਹੜਾ ਸਫਲਾ ਹੋ ਜੇ। ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੀ ਸ਼ੁਰੂਆਤ ਕੀਤੀ ਹੈ। ਇਹਦੇ ਵਿੱਚ ਦਰੀਆਂ ਤੇ ਸੈੱਟ ਵੀ ਅਸੀਂ ਉਸ ਘਰ ਨੂੰ ਵਾਲਿਆਂ ਨੂੰ ਦਿਆ ਕਰਾਂਗੇ, ਕਿਉਂਕਿ ਕਈਆਂ ਕੋਲ ਪੈਸੇ ਨਹੀਂ ਹੁੰਦੇ। ਜਿਹੜੇ ਸ਼ਰਧਾ ਮੁਤਾਬਕ ਕੋਈ ਸੇਵਾ ਦੇਵੇ, ਉਹ ਸੇਵਾ ਵੀ ਲੋਕਾਂ ਦੇ ਭਲੇ ਦੇ ਲਈ ਵਰਤਾਂਗੇ। ਔਰ ਮੇਰੇ ਉਸਤਾਦ ਜੀ ਅਮਰੀਕਾ ਤੋਂ ਆ ਰਹੇ ਨੇ। ਆ ਹੁਣ ਮੈਂ ਆਪਣੇ ਬੇਟੀ ਨਾਲ ਸਲਾਹ ਕੀਤੀ ਸੀ ਕਿ ਆਪਾਂ ਕੋਈ ਨੇਕ ਕੰਮ ਕਰ ਦਈਏ, ਕਿਉਂਕਿ ਮਹਾਰਾਜ ਕਹਿੰਦੇ ਨੇ ਕਿ ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੰਬਾਰ। ਇਹ ਬਾਰ-ਬਾਰ ਜਨਮ ਨਹੀਂ ਮਿਲਦਾ, ਮਨੁੱਖਾ ਜਨਮ ਨਹੀਂ ਮਿਲਦਾ। ਜੇ ਆਏ ਆ ਤੇ ਕੋਈ ਨਾ ਕੋਈ ਚੰਗਾ ਕੰਮ ਕਰ ਦਈਏ। ਔਰ ਮੈਂ ਆਪਣੇ ਉਸਤਾਦ ਜੀ ਦਾ ਬਹੁਤ ਧੰਨਵਾਦ ਕਰਦਾ ਔਰ ਸੰਗਤਾਂ ਨੂੰ ਬੇਨਤੀ ਕਰਦਾ, ਸੰਤਾਂ ਸੰਗਤਾਂ ਕੋ ਮੈਂ ਉਮੀਦ ਕਰਦਾ ਕਿ ਮੈਨੂੰ ਸਹਿਯੋਗ ਦੇਣਗੇ। ਔਰ ਇਹ ਮੇਰਾ ਚੈਨਲ ਆ, ਜਿਹਦੇ ਵਿੱਚ ਲੋਕ ਭਲਾਈ ਦੇ ਕੰਮ ਕਰਦਾ ਮੈਂ, ਲੋਕਾਂ ਦੇ ਭਲੇ ਦੇ ਕੋਈ ਵੀ ਮਸਲਾ ਮੈਂ ਚੁੱਕਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਕਿ ਜਿੰਨਾ ਜਿਹੜੇ ਪਾਠ ਨਹੀਂ ਕਰਵਾ ਸਕਦੇ, ਅਖੰਡ ਪਾਠ ਨਹੀਂ ਕਰਵਾ ਸਕਦੇ, ਸੁਖਮਨੀ ਸਾਹਿਬ ਨਹੀਂ ਕਰਵਾ ਸਕਦੇ, ਕਿਉਂਕਿ ਮਹਿੰਗਾਈ ਦੇ ਹਿਸਾਬ ਦੇ ਨਾਲ ਸੁਖਮਨੀ ਸਾਹਿਬ ਦੀ ਵੀ ਭੇਟਾ ਕਾਫੀ ਹੋ ਗਈ ਆ। ਅੱਜ ਅਸੀਂ ਸੁਖਮਨੀ ਸਾਹਿਬ ਦੇ ਪਾਠ ਦੀ ਆਰੰਭਤਾ ਕਰ ਰਹੇ ਹਾਂ। ਗਾਂਹ ਕੀਰਤਨ ਦੀ ਰੱਖਾਂਗੇ, ਕੀਰਤਨ ਦਰਬਾਰ ਕਰਾਵਾਂਗੇ ਤੇ ਗਰੀਬ ਲੜਕੀਆਂ ਦੇ ਵਿਆਹ ਦੇ ਵੀ ਜਿਹੜੇ ਅਸੀਂ ਪ੍ਰੋਗਰਾਮ ਉਲੀਕਾਂਗੇ ਤੁਹਾਡੇ ਸਹਿਯੋਗ ਦੇ ਨਾਲ। ਬਾਕੀ ਮੇਰੇ ਉਸਤਾਦ ਜੀ ਆ ਰਹੇ ਨੇ। ਹੁਣ ਮੈਂ ਸਾਰਿਆਂ ਨਾਲ, ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ ਤੇ ਸਾਡੇ ਰੱਬ ਜੀ, ਹੋਰ ਕਾਫੀ ਸਿੰਘ ਨੇ ਜਿਹੜੇ ਚੜ੍ਹਦੀ ਕਲਾ ਤੇ ਨੇ ਹੈਗੇ ਨੇ, ਸਾਰਿਆਂ ਨੇ ਸਹਿਯੋਗ ਕਰਕੇ ਛੋਟਾ ਜਿਹਾ ਉਪਰਾਲਾ ਕਰ ਕਰਨ ਲੱਗਾ ਸੰਗਤ ਜੀ, ਤੇ ਸਹਿਯੋਗ ਦੇਣ ਦੀ ਕਿਰਪਾਲਤਾ ਕਰਨੀ ਔਰ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਓ, ਤਾਂ ਕਿ ਇਹ ਜਿਹੜਾ ਚੈਨਲ ਹੈ, ਇਹ ਤੁਹਾਡਾ ਸੰਗਤਾਂ ਦਾ ਚੈਨਲ ਹੈ। ਸੰਗਤਾਂ ਦੇ ਦੇ ਕੰਮ ਕਰਨੇ ਆ ਔਰ ਲੋਕ ਭਲਾਈ ਦੇ ਕੰਮ ਦੇ ਵਿੱਚ ਆਸ ਕਰਦਾ ਕਿ ਤੁਸੀਂ ਸਾਰੇ ਜਣੇ ਮੇਰੀ ਵੱਧ ਤੋਂ ਵੱਧ ਸਪੋਰਟ ਕਰੋਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।